ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਇਸ YouTube channel Pratibha nursing tutor ਤੇ। ਇੱਥੇ ਤੁਹਾਨੂੰ ਮਿਲਣਗੀਆਂ ਪੰਜਾਬੀ ਵਿੱਚ ਮਲਟੀਪਲ ਚੁਆਇਸ ਕੁਐਸਚਨਸ, ਜੋ ਕਿ ਮੁਕਾਬਲਾ ਪ੍ਰੀਖਿਆਵਾਂ, staff nurse, multipurpose health worker, ਅਧਿਆਪਕ ਭਰਤੀ ਅਤੇ ਹੋਰ ਟੈਸਟਾਂ ਲਈ ਬਹੁਤ ਹੀ ਲਾਭਕਾਰੀ ਹੋਣਗੀਆਂ। ਚਲੋ ਅੱਜ ਦਾ ਵੀਡੀਓ ਸ਼ੁਰੂ ਕਰੀਏ ਬਿਨਾਂ ਕਿਸੇ ਦੇਰੀ ਤੋਂ। ਭਾਸ਼ਾ ਸ਼ਬਦ ਦੀ ਉਤਪਤੀ ਸੰਸਕ੍ਰਿਤ ਦੇ ਕਿਸ ਧਾਤੂ ਤੋਂ ਹੋਈ ਹੈ? ਭਾਸ਼ਾ ਸ਼ਬਦ ਦੀ ਜਿਹੜੀ ਉਤਪਤੀ ਹੈ, ਉਹ ਸੰਸਕ੍ਰਿਤ ਦੇ ਭਾਸ਼ ਤੋਂ ਹੋਈ ਹੈ। ਕੁਐਸਚਨ ਨੰਬਰ ਦੋ ਹੈ ਜੀ, ਕੋਸ਼ਕਾਰਾਂ ਦੀ ਨਜ਼ਰ ਵਿੱਚ ਭਾਸ਼ਾ ਕੀ ਹੈ? ਕੋਸ਼ਕਾਰਾਂ ਦੀ ਨਜ਼ਰ ਦੇ ਵਿੱਚ ਜਿਹੜੀ ਭਾਸ਼ਾ, ਉਹ ਨਿਕਾਸ, ਵਿਕਾਸ ਤੇ ਅਰਥਾਂ ਸਮੇਤ ਸ਼ਬਦਾਂ ਦੀ ਸੂਚੀ ਹੈ। ਕੁਐਸਚਨ ਨੰਬਰ ਤਿੰਨ ਹੈ, ਭਾਸ਼ਾ ਵਿਗਿਆਨ ਪੁਸਤਕ ਦਾ ਕਰਤਾ ਕੌਣ ਹੈ? ਬਲਦੇਵ ਰਾਜ ਗੁਪਤਾ। ਸੋ ਇਹਦਾ ਰਾਈਟ ਆਨਸਰ ਹੈ ਬਲਦੇਵ ਰਾਜ ਗੁਪਤਾ। ਭਾਸ਼ਾ ਨੂੰ ਚਿੰਨ੍ਹਾਂ ਦੀ ਅਵਸਥਾ ਕਿਸਨੇ ਕਿਹਾ ਹੈ? ਸੌਸੀਅਰ ਨੇ ਕਿਹਾ ਹੈ। ਸੋ ਇਹਦਾ ਰਾਈਟ ਆਨਸਰ ਹੈ ਊੜਾ, ਸੋਸੀਅਰ। ਸੰਸਕ੍ਰਿਤ ਦੇ ਵਿਦਵਾਨ ਪਾਣਨੀ ਵੈਦਿਕ ਭਾਸ਼ਾ ਨੂੰ ਕੀ ਕਹਿੰਦੇ ਹਨ? ਛਾਂਦਸ ਕਹਿੰਦੇ ਹਨ। ਸੋ ਇਹਦਾ ਰਾਈਟ ਆਨਸਰ ਆਏਗਾ ਛਾਂਦਸ। ਵੈਦਿਕ ਭਾਸ਼ਾ ਦੇ ਕਿਹੜੇ-ਕਿਹੜੇ ਲਿੰਗ ਹਨ? ਵੈਦਿਕ ਭਾਸ਼ਾ ਦੇ ਪੁਲਿੰਗ, ਇਸਤਰੀ ਲਿੰਗ, ਨਿਪੁੰਸਕ ਲਿੰਗ, ਉਪਰੋਕਤ ਸਾਰੇ ਹੀ ਹਨ। ਸੋ ਇਹਦਾ ਰਾਈਟ ਆਨਸਰ ਆਏਗਾ ਉਪਰੋਕਤ ਸਾਰੇ ਹੀ ਹਨ। ਮੱਧਕਾਲੀਨ ਆਰਿਆਈ ਭਾਸ਼ਾ ਵਿੱਚ ਕਿੰਨੀਆਂ ਪ੍ਰਮੁੱਖ ਭਾਸ਼ਾਵਾਂ ਹਨ? ਮੱਧਕਾਲੀਨ ਆਰਿਆਈ ਭਾਸ਼ਾ ਵਿੱਚ ਟੋਟਲ ਤਿੰਨ ਭਾਸ਼ਾਵਾਂ ਹਨ। ਜੋਗੀਆਂ ਦੀ ਬੋਲੀ ਵਿੱਚ ਕਿੰਨਾ ਸ਼ਬਦਾਂ ਦੀ ਵਰਤੋਂ ਘੱਟ ਹੈ? ਜੋਗੀਆਂ ਦੀ ਬੋਲੀ ਦੇ ਵਿੱਚ ਤਤਸਮ ਸ਼ਬਦਾਂ ਦੀ ਜਿਹੜੀ ਵਰਤੋਂ ਹੈ, ਉਹ ਘੱਟ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਤਤਸਮ। ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚ ਕਿਹੜੀਆਂ ਭਾਸ਼ਾਵਾਂ ਮਿਲਦੀਆਂ ਹਨ? ਗੁਰੂ ਅਰਜਨ ਦੇਵ ਜੀ ਦੀ ਬਾਣੀ ਦੇ ਵਿੱਚ ਗਾਥਾ ਜਾਂ ਸੰਸਕ੍ਰਿਤ, ਲਹਿੰਦੀ ਤੇ ਕੇਂਦਰੀ ਪੰਜਾਬੀ ਮਿਲਦੀ ਹੈ। ਕੁਐਸਚਨ ਨੰਬਰ ਦਸ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤੀ ਰਚਨਾ ਕਿਸ ਭਾਸ਼ਾ ਦੇ ਵਿੱਚ ਹੈ? ਬ੍ਰਿਜ ਭਾਸ਼ਾ ਦੇ ਵਿੱਚ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਬ੍ਰਿਜ। ਪੂਰੇ ਸੰਸਾਰ ਦੀਆਂ ਬੋਲੀ ਜਾਣ ਵਾਲੀਆਂ ਭਾਸ਼ਾਵਾਂ ਦੀ ਗਿਣਤੀ ਕਿੰਨੀ ਹੈ? ਤਿੰਨ ਹਜ਼ਾਰ ਛੇ ਸੌ ਚੌਂਤਾਲੀ। ਕੁਐਸਚਨ ਨੰਬਰ ਬਾਰਾਂ ਜੀ, ਵਾਰਿਸ ਸ਼ਾਹ, ਹਾਸ਼ਮ ਸ਼ਾਹ, ਕਾਦਰ ਯਾਰ ਦੀਆਂ ਰਚਨਾਵਾਂ ਵਿੱਚ ਬਹੁਤੇ ਸ਼ਬਦ ਕਿਹੜੀਆਂ ਭਾਸ਼ਾਵਾਂ ਦੇ ਹਨ? ਫਾਰਸੀ ਅਤੇ ਅਰਬੀ ਭਾਸ਼ਾਵਾਂ ਦੇ ਹਨ। ਸੋ ਇਹਦਾ ਰਾਈਟ ਆਨਸਰ ਆਏਗਾ ਫਾਰਸੀ ਅਤੇ ਅਰਬੀ। ਛੱਛੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਲੱਲੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਕਿਸ ਭਾਸ਼ਾ ਦੀਆਂ ਧੁਨੀਆਂ ਹਨ? ਫਾਰਸੀ ਭਾਸ਼ਾ ਦੀਆਂ ਧੁਨੀਆਂ ਹਨ। ਪ੍ਰਾਕ੍ਰਿਤ ਕੀ ਹੈ? ਪ੍ਰਾਕ੍ਰਿਤ ਇੱਕ ਆਰੀਆ ਭਾਸ਼ਾ ਹੈ। ਕੁਐਸਚਨ ਨੰਬਰ ਪੰਦਰਾਂ ਹੈ, ਪੰਜਾਬੀ ਭਾਸ਼ਾ ਸੰਸਾਰ ਪੁਸਤਕ ਦਾ ਸੰਪਾਦਕ ਕੌਣ ਹੈ? ਅਮਰਜੀਤ ਸਿੰਘ ਸੰਪਾਦਕ ਹਨ। ਭਾਸ਼ਾ ਕੀ ਹੈ? ਭਾਸ਼ਾ ਇੱਕ ਸੰਚਾਰ ਦਾ ਮਾਧਿਅਮ ਹੈ। ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਹੁੰਦੀ ਹੈ ਧੁਨੀ, ਵੱਡੀ ਤੋਂ ਵੱਡੀ ਇਕਾਈ ਹੁੰਦੀ ਹੈ ਵਾਕ। ਸੋ ਇਹਦਾ ਰਾਈਟ ਆਨਸਰ ਆਏਗਾ ਧੁਨੀ। ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ? ਧੁਨੀ ਹੈ। ਵਿਆਕਰਣ ਪੜਚੋਲ ਅਨੁਸਾਰ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਕਿਹੜੀ ਹੈ? ਵਾਕ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਵਾਕ। ਪੰਜਾਬੀ ਭਾਸ਼ਾ ਦੀ ਵਾਕ ਵਿਉਂਤ ਕਿਹੜੀ ਹੈ? ਪੰਜਾਬੀ ਭਾਸ਼ਾ ਦੀ ਜਿਹੜੀ ਵਾਕ ਵਿਉਂਤ ਹੈ, ਉਹ ਕਰਤਾ, ਕਿਰਿਆ ਅਤੇ ਕਰਮ ਹੈ। ਸੋ ਇਹ ਪ੍ਰੀਵੀਅਸ ਕੁਐਸਚਨਸ, ਇਸ ਤਰ੍ਹਾਂ ਦੇ ਜਿਹੜੇ ਕੁਐਸਚਨਸ ਨੇ, ਇਹ ਰਿਪੀਟ ਹੁੰਦੇ ਹੀ ਰਹਿੰਦੇ ਨੇ। ਸੋ ਇਹਦਾ ਜਿਹੜਾ ਰਾਈਟ ਆਨਸਰ ਆਏਗਾ, ਉਹ ਤੁਸੀਂ ਦੇਖੋ, ਕਰਤਾ, ਕਿਰਿਆ ਅਤੇ ਕਰਮ ਹੈ। ਕੁਐਸਚਨ ਨੰਬਰ, ਭਾਸ਼ਾ ਦੀ ਵਿਸ਼ੇਸ਼ਤਾ ਹੈ ਉਪਰੋਕਤ ਸਾਰੇ ਹੀ, ਮਨੁੱਖੀ ਮਨੁੱਖੀ ਸਿਰਜਣਾ, ਦੂਰੇ ਦੋਹਰੇ ਉਚਾਰ ਵਾਲੀ ਪ੍ਰਣਾਲੀ, ਪਰਿਵਰਤਨਸ਼ੀਲ, ਉਪਰੋਕਤ ਸਾਰੇ ਹੀ ਭਾਸ਼ਾ ਦੀ ਵਿਸ਼ੇਸ਼ਤਾ ਹੈ। ਭਾਸ਼ਾ ਕੀ ਹੈ? ਭਾਸ਼ਾ ਇੱਕ ਸੰਚਾਰ ਦਾ ਸਾਧਨ ਹੈ ਜਾਂ ਸੰਚਾਰ ਦਾ ਮਾਧਿਅਮ ਵੀ ਕਹਿ ਸਕਦੇ ਹਾਂ। ਭਾਸ਼ਾ ਸੰਚਾਰ ਦਾ ਸਾਧਨ ਕਿਵੇਂ ਹੈ? ਭਾਸ਼ਾ ਦਾ ਪ੍ਰਕਾਰਜ।
ਕੁਐਸਚਨ ਹੈ ਜੀ ਤੇਈ, ਕਿਸ ਭਾਸ਼ਾ ਵਿੱਚ ਕਿਸ ਭਾਸ਼ਾ ਵਿੱਚ ਪੈਰ ਵਿੱਚ ਅੱਖਰ ਲਿਖਣ ਦੀ ਰੁਚੀ ਘੱਟ ਹੈ? ਪੰਜਾਬੀ ਦੇ ਵਿੱਚ ਅਸੀਂ ਘੱਟ ਅੱਖਰ ਲਿਖਦੇ ਹਾਂ ਕਿਉਂਕਿ ਤਿੰਨ ਹੀ ਦੁੱਤ ਅੱਖਰ ਨੇ, ਹਾਹਾ, ਰਰਾ ਤੇ ਵਾਵਾ। ਤਿੰਨ ਸਿਫਰ ਛੇ ਚਾਰ ਭਾਸ਼ਾਵਾਂ ਕਿੰਨੇ ਦੇਸ਼ਾਂ ਵਿੱਚ ਬੋਲੀਆਂ ਜਾਂਦੀਆਂ ਹਨ? ਤਿੰਨ ਹਜ਼ਾਰ ਚੌਂਹਠ ਭਾਸ਼ਾਵਾਂ ਕਿੰਨੇ ਦੇਸ਼ਾਂ ਵਿੱਚ ਬੋਲੀਆਂ ਜਾਂਦੀਆਂ ਹਨ? ਤਿੰਨ ਸੌ ਚਾਲੀ ਦੇਸ਼ਾਂ ਦੇ ਵਿੱਚ ਬੋਲੀਆਂ ਜਾਂਦੀਆਂ ਹਨ। ਇੰਡੋ ਯੂਰੋਪੀਅਨ ਯੂਰੋਪੀਅਨ ਭਾਸ਼ਾ ਨੂੰ ਕਿੰਨੇ ਲੋਕ ਬੋਲਦੇ ਹਨ? ਸਤਾਰਾਂ ਕਰੋੜ ਬੋਲਦੇ ਹਨ। ਸੋ ਇਹਦਾ ਰਾਈਟ ਆਨਸਰ ਆਏਗਾ ਸਤਾਰਾਂ ਕਰੋੜ। ਹਰ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਕਿਸੇ ਵਿਸ਼ੇਸ਼ ਲਿਖਤੀ ਚਿੰਨ੍ਹਾਂ ਦੀ ਲੋੜ ਪੈਂਦੀ ਹੈ, ਉਹ ਕਿਸ ਦਾ ਰੂਪ ਹੈ? ਉਹ ਆਰਥੋਗ੍ਰਾਫੀ ਦਾ ਰੂਪ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਆਰਥੋਗ੍ਰਾਫੀ। ਕੁਐਸਚਨ ਹੈ, ਉਪਭਾਸ਼ਾ ਦਾ ਖੇਤਰ। ਉਪਭਾਸ਼ਾ ਦਾ ਖੇਤਰ ਹੈ ਭਾਸ਼ਾ ਦੇ ਮੁਕਾਬਲੇ ਛੋਟਾ ਹੁੰਦਾ ਹੈ। ਕੁਐਸਚਨ ਨੰਬਰ ਅਠਾਈ, ਡਾਕਟਰ ਕਿਰਪਾਲ ਸਿੰਘ ਕਸੇਲ ਨੇ ਕਿੰਨੀਆਂ ਉਪਭਾਸ਼ਾ ਵਿੱਚ ਪੰਜਾਬੀ ਭਾਸ਼ਾ ਨੂੰ ਵੰਡਿਆ ਹੈ? ਚਾਰ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਵੰਡਿਆ ਹੈ। ਮਾਝੀ ਕਿਹੜੇ ਇਲਾਕੇ ਦੀ ਭਾਸ਼ਾ ਹੈ? ਮਾਝੀ ਮਾਝੇ ਦੇ ਵਿੱਚ ਬੋਲੀ ਜਾਂਦੀ ਹੈ। ਅੰਮ੍ਰਿਤਸਰ, ਤਰਨਤਾਰਨ ਵਾਲੇ ਜ਼ਿਲ੍ਹੇ ਦੇ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਨੂੰ ਮਾਝੀ ਕਹਿੰਦੇ ਹਨ। ਮਾਝੀ ਉਪਭਾਸ਼ਾ ਕਿਹੜੇ ਇਲਾਕੇ ਦੀ ਮੁੱਖ ਬੋਲੀ ਹੈ? ਅੰਮ੍ਰਿਤਸਰ ਦੀ ਮੁੱਖ ਬੋਲੀ ਹੈ। ਤੁਹਾਡਾ ਤੇ ਤੁਹਾਡੇ ਕਿਸ ਉਪਭਾਸ਼ਾ ਦੇ ਸ਼ਬਦ ਹਨ? ਮਾਝੀ ਦੇ ਸ਼ਬਦ ਹਨ। ਦੁਆਬੀ ਉਪਭਾਸ਼ਾ ਕਿਸ ਇਲਾਕੇ ਦੀ ਭਾਸ਼ਾ ਹੈ? ਦੁਆਬੀ ਜਿਹੜੀ ਉਪਭਾਸ਼ਾ ਹੈ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਦੀ। ਦੋ ਆਬਾਂ ਦੇ ਵਿਚਕਾਰ ਜਿਹੜੀ ਧਰਤੀ ਹੈ, ਜਿਵੇਂ ਕਪੂਰਥਲਾ, ਬਿਆਸ, ਜਲੰਧਰ ਤੇ ਹੁਸ਼ਿਆਰਪੁਰ, ਦੁਆਬੀ ਬੋਲੀ ਜਾਂਦੀ ਹੈ। ਜਲੰਧਰ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਵੀ ਦੁਆਬੀ ਹੈ। ਕਿਹੜੇ ਉਪਭਾਸ਼ਾ ਭਾਰਤੀ ਪੰਜਾਬ ਤੋਂ ਇਲਾਵਾ ਪਾਕਿਸਤਾਨੀ ਪੰਜਾਬ ਦੇ ਆਲੇ ਦੁਆਲੇ ਇਲਾਕੇ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਹੈ? ਮਾਝੀ ਹੈ, ਮਾਝੀ। ਕੁਐਸਚਨ ਹੈ, ਉਸ ਕਿਹਾ ਕਿਸ ਉਪਭਾਸ਼ਾ ਦਾ ਪ੍ਰਗਟਾਅ ਕਰਦਾ ਹੈ? ਮਾਝੀ। ਕੁਐਸਚਨ, ਵਵੇ ਦੀ ਥਾਂ ਤੇ ਬੱਬਾ ਕਿਸ ਭਾਸ਼ਾ ਕਿਸ ਉਪਭਾਸ਼ਾ ਵਿੱਚ ਹੁੰਦਾ ਹੈ? ਵਵੇ ਦੀ ਥਾਂ ਤੇ ਜਿਹੜਾ ਬੱਬਾ ਉਹ ਦੁਆਬੀ ਭਾਸ਼ਾ ਵਿੱਚ ਹੁੰਦਾ ਹੈ। ਲੁਧਿਆਣੇ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਕਿਹੜੀ ਹੈ? ਲੁਧਿਆਣਾ ਜਿਹੜਾ ਮਾਲਵਾ ਮਾਲਵਾ ਹੈ, ਸੋ ਇਹਦੇ ਵਿੱਚ ਮਲਵਈ ਬੋਲੀ ਜਾਂਦੀ ਹੈ। ਆਸ਼ਾ ਕਰਦੀ ਹਾਂ ਕਿ ਤੁਹਾਨੂੰ ਜਿੰਨੇ ਵੀ ਕੁਐਸਚਨਸ ਕਰਾਏ ਨੇ ਉਹ ਬਹੁਤ ਹੀ ਇੰਪੋਰਟੈਂਟ ਨੇ। ਇਹ ਜਿਹੜੇ ਕੁਐਸਚਨਸ ਨੇ, ਦੁਬਾਰਾ ਤੋਂ ਮੈਂ ਵੀਡੀਓ ਕ੍ਰੀਏਟ ਕੀਤੀ ਸੀ ਕਿ ਵੀ ਦੁਬਾਰਾ ਤੋਂ ਰਿਵੀਜ਼ਨ ਹੋ ਜੇ ਬੱਚਿਆਂ ਦੀ, ਜਿਹੜੇ ਕੁਐਸਚਨਸ ਵੀ ਆ ਸਕਦੇ ਨੇ ਆਪਾਂ ਨੂੰ ਪੇਪਰ ਦੇ ਵਿੱਚ। ਸੋ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਰ ਕੋਈ ਐਨੀ ਕੋਈ ਕੋਈ ਵੀ ਤੁਹਾਨੂੰ ਕੁਐਸਚਨ ਜਾਂ ਕਿਸੇ ਵੀ ਚੀਜ਼ ਵਿੱਚ ਕੋਈ ਕੁਐਰੀ ਹੋਵੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ ਦੱਸ ਸਕਦੇ ਹੋ ਤਾਂ ਕਿ ਤੁਹਾਡੇ ਜਲਦੀ ਤੋਂ ਜਲਦੀ ਅਸੀਂ ਡਾਊਟ ਹੈ ਜਿਹੜਾ ਕਲੀਅਰ ਕਰ ਕਰ ਸਕੀਏ। ਸੋ ਧੰਨਵਾਦ ਜੀ, ਪੜ੍ਹਦੇ ਰਹੋ, ਅੱਗੇ ਵਧਦੇ ਰਹੋ, ਆਲ ਦੀ ਬੈਸਟ।